ਹਾਂਗਕਾਂਗ ਤੇ ਸਿੰਗਾਪੁਰ ਦੇ ਵਿੱਚ ਜਿੱਥੇ MDH ਤੇ Everest ਤੇ ਇਹਨਾਂ ਚਾਰ ਮਸਾਲਿਆਂ ਨੂੰ ਬੈਨ ਕਰ ਦਿੱਤਾ ਗਿਆ ਹੈ, ਤਾਂ ਉੱਥੇ ਹੀ ਹੁਣ ਅਮਰੀਕਾ ਤੱਕ ਵੀ ਇਸ ਦਾ ਸੇਕ ਪਹੁੰਚ ਗਿਆ ਹੈ। ਅਮਰੀਕਾ ਦੇ ਵੱਲੋਂ ਆਪਣੇ ਲੋਕਾਂ ਨੂੰ ਇਸ ਗੱਲ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ ਕੈਂਸਰ ਦੇ ਨਾਲ ਸੰਬੰਧਿਤ ਕੁਝ ਤੱਤ ਪਾਏ ਗਏ ਨੇ, ਜਿਸ ਕਰਕੇ ਲੋਕਾਂ ਦੇ ਲਈ ਹਾਨੀਕਾਰਕ ਹੈ। ਭਾਰਤ ਦਾ ਇਹ ਪ੍ਰੋਡਕਟ ਹੈਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤ ਜਿਹੜਾ ਮਸਾਲੇ ਜਿਹੜੇ ਨੇ ਉਹ ਅੱਗੇ ਭੇਜਦਾ ਬਾਹਰਲੇ ਮੁਲਕਾਂ ਦੇ ਵਿੱਚ, ਬਾਕੀ ਦੇਸ਼ਾਂ ਦੇ ਵਿੱਚ, ਤਾਂ ਲੋਕ ਜਿਹੜਾ ਉਹ ਖਾਂਦੇ ਨੇ। ਪਰ ਹੁਣ ਕੁਝ ਕੁ ਦਿਨਾਂ ਦੀ ਜੋ ਖਬਰ ਸਾਹਮਣੇ ਆਈ ਹੈ, ਉਸ ਗੱਲ ਨੂੰ ਲੈ ਕੇ ਹਰ ਕਿਸੇ ਦੇ ਮਨ ਦੇ ਵਿੱਚ ਡਰ ਪੈਦਾ ਹੋਇਆ ਹੋਇਆ। ਤਾਂ ਅਮਰੀਕਾ ਨੇ ਅਲਰਟ ਜਾਰੀ ਕਰ ਦਿੱਤਾ। ਇਸ ਤੋਂ ਇਲਾਵਾ ਮਾਲਦੀਵ ਨੇ ਵੀ ਇਸ ਦੀ ਵਿਕਰੀ ਦੇ ਉੱਪਰ ਰੋਕ ਲਗਾ ਦਿੱਤੀ ਹੈਗੀ ਹੈ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਖਬਰ ਦੇ ਵਿੱਚ ਵੱਡਾ ਅਪਡੇਟ ਹੈਗਾ। ਅਮਰੀਕਾ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਔਰ ਇੰਨਾ ਹੀ ਨਹੀਂ, ਮਾਲਦੀਵ ਨੇ ਵੀ ਇਹਨਾਂ ਮਸਾਲਿਆਂ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ ਹੈ। ਰਾਈਟਰਸ ਦੀ ਰਿਪੋਰਟ ਦੇ ਅਨੁਸਾਰ US Food and Drug Administration ਦੇ ਰਾਈਟਰਸ ਦੀ ਰਿਪੋਰਟ ਦੇ ਅਨੁਸਾਰ US FDA ਨੇ MDH ਅਤੇ Everest ਮਸਾਲਿਆਂ ਦੇ ਵਿੱਚ ਅਜਿਹੇ ਕੀਟਨਾਸ਼ਕਾਂ ਦੀ ਵਰਤੋਂ ਦਾ ਪਤਾ ਲਗਾਉਣ ਦੇ ਲਈ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਰਿਪੋਰਟ ਦੇ ਵਿੱਚ FDA ਦੇ ਬੁਲਾਰੇ ਦੇ ਹਵਾਲੇ ਦੇ ਨਾਲ ਇਹ ਕਿਹਾ ਕਿ ਉਹ ਇਹਨਾਂ ਮਸਾਲਿਆਂ ਦੇ ਵਿੱਚ ਰਸਾਇਣਾਂ ਦੀ ਵਰਤੋਂ ਦੀਆਂ ਰਿਪੋਰਟਾਂ ਤੋਂ ਬਾਅਦ ਇਸ ਮਾਮਲੇ ਵਿੱਚ ਜਾਣਕਾਰੀ ਇਕੱਠੀ ਕਰ ਰਹੇ ਨੇਗੇ। ਔਰ ਇਸ ਤੋਂ ਪਹਿਲਾਂ ਹਾਂਗਕਾਂਗ ਦੇ ਵੱਲੋਂ ਜਿਹੜਾ MDH ਔਰ ਮਦਰਾਸ ਕੜੀ ਪਾਊਡਰ, ਸਾਂਬਰ ਮਸਾਲਾ ਪਾਊਡਰ ਤੇ ਕੜੀ ਪਾਊਡਰ ਦੀ ਵਿਕਰੀ ਤੇ ਖਤਰਨਾਕ ਕੀਟਨਾਸ਼ਕਾਂ ਦੀ ਵਰਤੋਂ ਦਾ ਹਵਾਲਾ ਦਿੰਦੇ ਹੋਏ ਪਾਬੰਦੀ ਲਗਾਈ ਸੀ ਔਰ ਇਸ ਤੋਂ ਬਾਅਦ Everest ਬ੍ਰਾਂਡ ਦੇ ਉਤਪਾਦ ਦੀ ਵਿਕਰੀ ਤੇ ਵੀ ਰੋਕ ਲਗਾ ਦਿੱਤੀ ਸੀਗੀ। ਕਿਹਾ ਜਾ ਰਿਹਾ ਕਿ ਇਹਦੇ ਵਿੱਚ ਐਥਲੀਨ ਆਕਸਾਈਡ ਹੈ, ਜੋ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀਗੀ। ਇਹ ਉਹ ਤੱਤ ਹੈਗਾ ਜਿਹਦੇ ਨਾਲ ਕੈਂਸਰ ਪੈਦਾ ਹੋਣ ਦਾ ਖਤਰਾ ਹੈਗਾ। ਤਾਂ ਦੋਨੋਂ ਹਾਂਗਕਾਂਗ ਤੇ ਸਿੰਗਾਪੁਰ ਨੇ ਇਹਨਾਂ ਦੋਵਾਂ ਕੰਪਨੀਆਂ ਦੇ ਮਸਾਲਾ ਬ੍ਰਾਂਡਾਂ ਨੂੰ ਰਡਾਰ ਦੇ ਵਿੱਚ ਲਿਆ ਔਰ ਦੋਵਾਂ ਦੇਸ਼ਾਂ ਨੇ ਦਾਅਵਾ ਕੀਤਾ ਕਿ ਕਈ ਮਸਾਲਿਆਂ ਦੇ ਮਿਸ਼ਰਣਾਂ ਦੇ ਵਿੱਚ ਕਾਰਸੀਨੋਜਨਿਕ ਕੀਟਨਾਸ਼ਕ ਐਥਲੀਨ ਆਕਸਾਈਡ ਦੀ ਮੌਜੂਦਗੀ ਦਾ ਪਤਾ ਲਗਾਇਆ ਹੈਗਾ। ਔਰ ਦੂਜੇ ਪਾਸੇ ਜਿੱਥੇ ਇੱਕ ਤੋਂ ਬਾਅਦ ਇੱਕ ਦੇਸ਼ ਦੇ ਵਿੱਚ ਇਹਨਾਂ ਦੋ ਭਾਰਤੀ ਮਸਾਲਾ ਬ੍ਰਾਂਡਸ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ, ਤਾਂ ਉੱਥੇ ਦੂਜੇ ਪਾਸੇ MDH ਤੇ Everest ਦੇ ਵੱਲੋਂ ਅਜਿਹੇ ਦੋਸ਼ਾਂ ਨੂੰ ਬੇਬੁਨਿਆਦ ਨਕਾਰ ਦਿੱਤਾ। ਉਹ ਕਹਿੰਦੇ ਨੇ ਕਿ ਇਦਾਂ ਦਾ ਕੁਝ ਵੀ ਨਹੀਂ ਹੈ, ਸਭ ਝੂਠ ਹੈਗਾ, ਸਾਡੇ ਮਸਾਲੇ ਬਿਲਕੁਲ ਠੀਕ ਹੈਗੇ ਨੇ। MDH ਨੇ ਉਤਪਾਦਾਂ ਦੇ ਵਿੱਚ ਕੈਂਸਰ ਪੈਦਾ ਕਰਨ ਵਾਲੇ ਰਸਾਇਣਾਂ ਦੀ ਵਰਤੋਂ ਦੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਦਾਅਵੇ ਪੂਰੀ ਤਰ੍ਹਾਂ ਬੇਬੁਨਿਆਦ ਨੇ, ਝੂਠੇ ਨੇ, ਇਹਨਾਂ ਕੋਲ ਕੋਈ ਵੀ ਠੋਸ ਸਬੂਤ ਨਹੀਂ ਹੈਗਾ। ਔਰ ਇਸ ਤੋਂ ਪਹਿਲਾਂ Everest ਨੇ ਕਿਹਾ ਸੀਗਾ ਕਿ ਇਸ ਦੇ ਮਸਾਲੇ ਸੁਰੱਖਿਅਤ ਨੇ ਅਤੇ ਉਹਨਾਂ ਨੂੰ ਭਾਰਤੀ ਮਸਾਲੇ ਬੋਰਡ ਦੀਆਂ ਲੈਬਾਂ ਤੋਂ ਲੋੜੀਂਦਾ ਮਨਜ਼ੂਰੀ ਅਤੇ ਮਨਜ਼ੂਰੀ ਮਿਲਣ ਤੋਂ ਬਾਅਦ ਹੀ ਨਿਰਯਾਤ ਕੀਤਾ ਜਾਂਦਾ ਹੈ। ਸੋ ਹੁਣ ਜਿਹੜਾ ਫਸਾਈ ਦੇ ਵੱਲੋਂ ਜਿਹੜਾ ਇਹਦੀ ਜਾਂਚ ਕੀਤੀ ਜਾ ਰਹੀ ਹੈ। ਇਹ ਗੱਲਾਂ ਕਹੀਆਂ ਗਈਆਂ ਨੇ ਕਿ 20 ਦਿਨ ਤਕਰੀਬਨ ਲੱਗ ਜਾਣਗੇ ਤੇ 20 ਦਿਨਾਂ ਦੇ ਅੰਦਰ ਅੰਦਰ ਇਹਦੀ ਜਾਂਚ ਹੋਊਗੀ ਕਿ ਕੀ ਇਹਦੇ ਵਿੱਚ ਗਲਤ ਹੈ, ਕਿ ਵਾਕਈ ਇਹਦੇ ਵਿੱਚ ਐਥਲੀਨ ਆਕਸਾਈਡ ਹੈਗਾ ਜਿਹਦੇ ਨਾਲ ਕੈਂਸਰ ਪੈਦਾ ਹੋ ਸਕਦਾ ਹੈ। ਔਰ ਜੇਕਰ ਇਹ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਹੋ ਸਕਦਾ ਕਿ ਭਾਰਤ ਦੇ ਵਿੱਚ ਵੀ ਇਹ ਮਸਾਲੇ ਬਣਨੋਂ ਬੰਦ ਹੋ ਜਾਣ।